ਹਾਂਜੀ, ਕੀ ਕਰੀ ਜਾਂਦੇ ਹੋ?
ਅਚਾਰ ਪਾਈ ਜਾਂਦੇ ਜੀ।
ਕਾਹਦਾ ਅਚਾਰ ਪਾਈ ਨਾ? ਮਿਰਚਾਂ ਇਹ ਕਿਵੇਂ ਖਿਲਾਰ ਰੱਖੀਆਂ ਨੇ?
ਨਿੰਬੂ ਦਾ ਤੇ ਮਿਰਚ ਦਾ ਜੀ।
ਅੱਛਾ, ਨਿੰਬੂ ਵੀ ਹੈਗੇ ਇੱਧਰ ਕੇ?
ਹਾਂਜੀ, ਨਿੰਬੂ ਵੀ ਹੈਗੇ ਐ।
ਤੇ ਤਾਂ ਨਿੰਬੂ ਦਾ ਸਾਈਜ਼ ਹੀ ਬੜਾ ਡਬਲ ਹੈ।
ਇਹ ਨਹੀਂ ਜੀ, ਇਹਨਾਂ ਨੂੰ ਛੋਟੇ ਕਰ ਲਾਂਗੇ, ਪਰ ਮਿਰਚਾਂ ਦੇ weight ਮੁਤਾਬਕ ਇਹਨਾਂ ਦਾ weight ਵੀ ਸਹੀ ਹੈਗਾ।
ਤੇ ਮਿਰਚਾਂ ਕਿੰਨੀਆਂ? ਤੂੰ ਤਾਂ ਪਰਾਤ ਭਰ ਰੱਖੀ ਲੱਗਦਾ ਮੈਨੂੰ।
ਨਹੀਂ, ਕਿਲੋ ਮਿਰਚਾਂ ਜੀ ਤੇ ਅੱਧਾ ਕਿਲੋ ਹੈ ਨਿੰਬੂ।
ਅੱਛਾ, ਤੇ ਆਹ ਕੀ ਆ ਸਮਾਨ ਜਾ?
ਇਹ ਆਪਾਂ ਅੱਜ ਡੱਬੇ ਵਾਲਾ ਸਮਾਨ ਨਹੀਂ ਪਾਉਂਦੇ ਜੀ, ਆਪਾਂ ਇਹ ਘਰੇਲੂ ਸਮਾਨ ਨਾਲ ਹੀ ਪਾਵਾਂਗੇ।
ਤੇ ਆਹ ਪਾਣੀ ਜਿਹਾ ਕੀ ਪਊਗਾ ਇਹ ਚ?
ਇਹ ਸਿਰਕਾ ਹੈ ਜੀ, ਅਚਾਰ ਖਰਾਬ ਹੋਣ ਤੋਂ ਪਾ ਦਿੰਨੇ ਆ ਮਗਰੋਂ ਵੀ ਉੱਲੀ ਨਹੀਂ ਪੈਂਦੀ ਹੈਗੀ।
ਨਹੀਂ, ਜਿਹੜਾ ਆਪਣੇ ਮਾਰਕੀਟ 'ਚ ਆਪਾਂ ਪਹਿਲਾਂ ਸਮਾਨ ਜਿਹਾ ਪਾਉਂਦੇ ਸੀ ਅਚਾਰ, ਉਹ ਤਾਂ ਯਾਰ ਜਮਾ ਖਰਾਬ ਹੋ ਜਾਂਦਾ ਸੀ, ਉਹ ਤਾਂ ਗਾਰਾ ਜਿਹਾ ਬਣ ਜਾਂਦਾ ਅਚਾਰ ਜਿਹਾ।
ਉਹ ਤਾਂ ਹੀ ਨਹੀਂ ਪਾਉਂਦੇ ਜੀ, ਜਦੋਂ ਆਪਾਂ ਉਹਦੇ ਨਾਲ ਪਾਉਨੇ ਆ ਤੇ ਉਹ ਪਾਣੀ ਜਿਹਾ ਛੱਡ ਕੇ ਬਾਅਦ ਚ ਹੋਰੂ ਜੇ ਹੋ ਜਾਂਦਾ ਅਚਾਰ ਤੇ ਵਧੀਆ ਨਹੀਂ ਲੱਗਦਾ।
ਤੇ ਹੋਰ ਸਾਰਾ ਯਾਰ ਖਰਾਬ ਹੋ ਗਿਆ, ਬੇਅੰਤ ਅੱਗੇ ਸਿੱਟਣਾ ਪੈ ਗਿਆ ਯਾਰ ਆਪਾਂ ਨੂੰ।
ਹਾਂ ਹਾਂ, ਉਹ ਵਧੀਆ ਨਹੀਂ ਬਣਦਾ ਜੀ, ਅੱਜ ਆਪਾਂ ਦੇਸੀ ਤਰੀਕੇ ਨਾਲ ਹੀ ਪਾਵਾਂਗੇ। ਆਹ ਦੇਖੋ।
ਚਲੋ ਫਿਰ ਆਪਣੇ ਦੋਸਤਾਂ ਨੂੰ ਬਣਾ ਕੇ ਦਿਖਾਓ ਵੀ ਕਿਵੇਂ ਬਣਦਾ ਅਚਾਰ, ਠੀਕ ਹੈ?
ਹਾਂਜੀ, ਆਪਾਂ ਲਈਆਂ 1 ਕਿਲੋ ਮਿਰਚਾਂ ਤੇ ਇਹਨਾਂ ਦੇ ਵਿੱਚ ਜਿਹੜੇ ਚੀਰ ਹੈ ਉਹ ਪਾ ਲਏ ਐ। ਤੇ ਇੱਧਰ ਲਿਆ ਆਪਾਂ ਇੱਕ ਤਾਂ ਹਲਦੀ ਲਈ ਹੈ, ਇੱਕ ਨਮਕ ਲਿਆ ਜੀ, ਇੱਕ ਰਾਈ ਲਈ ਹੈ, ਇੱਕ ਸਾਬਤ ਮੇਥੇ ਲਏ ਹੈ ਤੇ ਸਿਰਕਾ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਧਰ ਆਪਣੇ ਕੋਲ ਹੈ ਨਿੰਬੂ। ਹੁਣ ਆਪਾਂ ਨਿੰਬੂਆਂ 'ਚ ਵੀ ਚੀਰ ਪਾ ਲਾਂਗੇ, ਮਿਰਚਾਂ 'ਚ ਤਾਂ ਆਪਾਂ ਪਾ ਲਈ। ਜੇ ਨਿੰਬੂ ਆਪਣੇ ਛੋਟੇ ਹੈ ਤਾਂ ਆਪਾਂ ਦੋ ਚੀਰ ਹੀ ਪਾਵਾਂਗੇ। ਹੁਣ ਆਪਣੇ ਕੋਲ ਨਿੰਬੂ ਬਹੁਤ ਵੱਡੇ ਸਾਈਜ਼ ਦੇ, ਇਸ ਕਰਕੇ ਆਪਾਂ ਇਹਦੇ 'ਚ ਚਾਰ ਚੀਰ ਪਾ ਲਏ। ਲਓ ਜੀ, ਜਿਹੜੇ ਆਪਣੇ ਨਿੰਬੂ ਸੀ ਇਹਨਾਂ ਦੇ ਆਪਾਂ ਚਾਰ ਟੁਕੜੇ ਕਰ ਲਏ ਤੇ ਹੁਣ ਆਪਾਂ ਨਿੰਬੂਆਂ ਨੂੰ ਮਿਰਚਾਂ ਦੇ ਵਿੱਚ ਰਲਾ ਲੈਣਾ, ਇਸ ਤਰ੍ਹਾਂ ਰਲਾ ਲੈਣਾ। ਇਹਦੇ ਵਿੱਚ ਰਲਾਉਣ ਤੋਂ ਬਾਅਦ ਆਪਾਂ ਪਤਾ ਕੀ ਕਰਨਾ, ਹੁਣ ਇਹਦੇ ਵਿੱਚ ਆਪਾਂ ਜਿਹੜੇ ਮੇਥੇ ਐ, ਸੁੱਕੇ ਮੇਥੇ ਲਏ ਹੋਏ ਸਾਬਤ, ਇਸ ਤਰ੍ਹਾਂ ਉਹ ਇਹਨਾਂ ਦੇ ਵਿੱਚ ਰਲਾ ਲੈਣੇ। ਇਹਨਾਂ ਨੂੰ ਪੀਸ ਕੇ ਨਹੀਂ ਰਲਾਉਣਾ, ਕਿਉਂਕਿ ਪੀਸ ਕੇ ਰਲਾਉਂਦੇ ਆ ਤਾਂ ਇਹਨਾਂ ਦਾ ਟੇਸਟ ਵਧੀਆ ਨਹੀਂ ਆਉਂਦਾ ਹੈਗਾ। ਇਸ ਤਰ੍ਹਾਂ ਇਹਨਾਂ ਦੇ ਵਿੱਚ ਆਪਾਂ ਭੁੱਕ ਕੇ ਪੂਰੀ ਚੰਗੀ ਤਰ੍ਹਾਂ ਰਲਾ ਲੈਣੇ ਆ। ਉਸ ਤੋਂ ਬਾਅਦ ਆਪਾਂ ਪਾਉਣੀ ਇਹਦੇ ਵਿੱਚ ਰਾਈ। ਰਾਈ ਵੀ ਆਪਾਂ ਸਾਬਤ ਹੀ ਪਾਉਣੀ ਹੈ, ਪੀਸਣੀ ਨਹੀਂ ਹੈਗੀ, ਕਿਉਂਕਿ ਜਿਹੜਾ ਇਹਦਾ ਟੇਸਟ ਵਧੀਆ ਹੀ ਰਹੇ। ਜਿਹੜੀ ਪੀਸੀ ਹੋਈ ਹੁੰਦੀ ਹੈ ਉਹ ਜਦੋਂ ਅਚਾਰ ਪਾਣੀ ਜਿਹਾ ਛੱਡ ਜਾਂਦਾ, ਉਦੋਂ ਬਾਅਦ ਉਹ ਹੋਰੂ ਜੇ ਸਵਾਦ ਆਉਂਦਾ ਜਿਹੜਾ ਸਹੀ ਨਹੀਂ ਲੱਗਦਾ ਖਾਣ 'ਚ। ਇਸ ਤਰ੍ਹਾਂ ਇਸ ਤੋਂ ਬਾਅਦ ਆਪਾਂ ਪਾ ਲੈਣੀ ਇਹਦੇ ਵਿੱਚ ਹਲਦੀ। ਜਿਸ ਤਰ੍ਹਾਂ ਵੀ ਜਿੰਨਾ ਕੁ ਤੁਹਾਡਾ ਅਚਾਰ ਹੈ, ਮਿਰਚ ਹੈ, ਨਿੰਬੂ ਹੈ, ਉਸ ਹਿਸਾਬ ਨਾਲ ਤੁਸੀਂ ਹਲਦੀ ਪਾ ਲੈਣੀ ਹੈ ਇਹਦੇ ਵਿੱਚ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਰੀਆਂ ਤੇ ਭੁੱਕ ਦੇਣਾ ਹੈਗਾ। ਲਓ ਜੀ, ਜਿਹੜੀ ਆਪਾਂ ਹਲਦੀ ਸੀ ਇਹਦੇ 'ਚ ਹੁਣ ਪਾ ਲਈ ਤੇ ਹੁਣ ਆਪਾਂ ਇਹਦੇ 'ਚ ਚੌਥੀ ਚੀਜ਼ ਪਾਉਣੀ ਹੈ ਨਮਕ। ਨਮਕ ਵੀ ਚੰਗੀ ਤਰ੍ਹਾਂ ਪਾ ਲੈਣਾ, ਸਾਰੀਆਂ ਮਿਰਚਾਂ ਦੇ ਉੱਪਰ ਭੁੱਕ ਦੇਣਾ ਹੈਗਾ। ਤੇ ਮਿਰਚ ਨਹੀਂ ਇਹਦੇ 'ਚ ਪਾਉਣੀ, ਕਿਉਂਕਿ ਪਹਿਲਾਂ ਹੀ ਮਿਰਚਾਂ ਦਾ ਅਚਾਰ ਹੈ ਜੀ। ਕਈ ਵਾਰੀ ਮੇਰੀਆਂ ਭੈਣਾਂ ਕਹਿ ਦਿੰਦੀਆਂ ਤੁਸੀਂ ਲਾਲ ਮਿਰਚ ਪਾ ਲਓ। ਜੇ ਕਿਸੇ ਨੇ ਲਾਲ ਪਾਉਣੀ ਵੀ ਹੈ ਤਾਂ ਉਹ ਪਾ ਸਕਦੇ, ਜਿਹੜਾ ਜ਼ਿਆਦਾ ਤਿੱਖਾ ਖਾਂਦੇ ਆ। ਅਸੀਂ ਜ਼ਿਆਦਾ ਤਿੱਖਾ ਨਹੀਂ ਖਾਂਦੇ, ਇਸ ਕਰਕੇ ਅਸੀਂ ਮਿਰਚ ਨਹੀਂ ਪਾਈ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਲੈਣਾ ਰਲਾ, ਇਸ ਤਰ੍ਹਾਂ ਚੰਗੀ ਤਰ੍ਹਾਂ ਰਲਾ ਲੈਣਾ ਇਹਨੂੰ ਅਚਾਰ ਨੂੰ ਪੂਰੀ ਚੰਗੀ ਤਰ੍ਹਾਂ। ਸਾਰੀਆਂ ਮਿਰਚਾਂ ਤੇ ਨਿੰਬੂਆਂ ਨੂੰ ਜਿਹੜੇ ਰਲਾਵਾਂਗੇ ਤੇ ਜਿਹੜਾ ਮਸਾਲਾ ਆਪਾਂ ਹਲਦੀ ਹੈ, ਨਮਕ ਹੈ, ਉਹ ਇਹਦੇ ਵਿੱਚ ਰਲ ਜੂਗਾ ਤੇ ਚੰਗੀ ਤਰ੍ਹਾਂ ਰਲ ਜੇ, ਕਿਉਂਕਿ ਜਿਹੜਾ ਥੋੜਾ ਜਿਹਾ ਰਸਾ ਛੱਡ ਦੇਣਗੇ ਨਿੰਬੂ ਤੇ ਮਿਰਚਾਂ, ਜਦੋਂ ਆਪਾਂ ਥੋੜਾ ਜਿਹਾ ਟਾਈਮ ਇਹਦੇ ਵਿੱਚ ਹੱਥ ਮਾਰ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ 'ਚ ਹਿਲਾਈ ਗਏ। ਮੇਰੇ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਜਿਹੜੇ ਮੇਥੇ ਐ ਤੇ ਰਾਈ ਐ ਇਹਨੂੰ ਰਗੜ ਕੇ ਪਾਓ। ਇਹ ਤੁਸੀਂ ਰਗੜ ਕੇ ਨਹੀਂ ਪਾਉਣੇ, ਕਿਉਂਕਿ ਜੇ ਆਪਾਂ ਰਗੜ ਕੇ ਪਾਉਨੇ ਆ ਤੇ ਇਹਦਾ ਬਾਅਦ ਚ ਟੇਸਟ ਮਰ ਜਾਂਦਾ। ਤੇ ਹੁਣ ਤੁਸੀਂ ਕੀ ਕਰਨਾ, ਇਹਨੂੰ ਰਲਾਉਣ ਤੋਂ ਬਾਅਦ ਇੱਕ ਭਾਂਡਾ ਲੈਣਾ। ਭਾਂਡੇ ਦਾ ਸਾਈਜ਼ ਅਚਾਰ ਮੁਤਾਬਕ ਹੀ ਹੋਣਾ ਚਾਹੀਦਾ, ਜ਼ਿਆਦਾ ਵੱਡਾ ਨਹੀਂ ਭਾਂਡਾ ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਚੀਨੀ ਦਾ ਚਾਹੇ ਕੱਚ ਦਾ ਭਾਂਡਾ ਤਾਂ ਉਹ ਬਹੁਤ ਹੀ ਵਧੀਆ ਰਹੂਗਾ, ਪਰ ਸਾਡੇ ਕੋਲ ਉਹ ਹੈ ਨਹੀਂ ਸੀ, ਇਸ ਕਰਕੇ ਅਸੀਂ ਪਲਾਸਟਿਕ ਦਾ ਹੀ ਲੈ ਰਹੇ ਹਾਂ। ਤੇ ਤੁਸੀਂ ਹੁਣ ਕੀ ਕਰਨਾ ਹੈ, ਜਿਹੜੀਆਂ ਮਿਰਚਾਂ ਤੇ ਨਿੰਬੂ ਹੈ ਇਹਨੂੰ ਇਸ ਤਰ੍ਹਾਂ ਪਾ ਲੈਣੇ ਇਹਦੇ ਵਿੱਚ, ਦਬਾ ਦਬਾ ਕੇ ਹੌਲੀ ਹੌਲੀ ਭਰ ਦੇਣਾ ਪੀਪੀ ਨੂੰ, ਜਿੰਨੀ ਵੀ ਹੈਗੀ ਇਹ ਸਾਰੀ, ਸਾਰੇ ਮਸਾਲੇ ਨੂੰ ਆਪਾਂ ਪੀਪੀ ਦੇ ਵਿੱਚ ਪਾ ਦੇਣਾ। ਅਚਾਰ ਨੂੰ ਪਹਿਲਾਂ ਨਿੰਬੂ ਤੇ ਮਿਰਚਾਂ ਹੀ ਜਾਣਗੇ, ਥੋੜਾ ਜਿਹਾ ਬਚ ਰਹੂਗਾ ਇਹਦੇ ਵਿੱਚ, ਜਿਹੜਾ ਮਸਾਲਾ ਹੋਊਗਾ ਉਹ ਕੇਰਾਂ ਥੱਲੇ ਹੀ ਰਹਿ ਜਾਊਗਾ, ਜਿੰਨਾ ਕੁ ਲੱਗਿਆ ਮਿਰਚਾਂ ਨੂੰ ਤੇ ਨਿੰਬੂਆਂ ਨੂੰ ਉਹੀ ਵਿੱਚ ਜਾਊਗਾ। ਜਿਹੜੇ ਮੇਥੇ ਬਚ ਗਏ ਸੀ ਵਿੱਚ ਤੇ ਰਾਈ ਬਚ ਗਈ ਸੀ, ਹਲਦੀ ਸੀ, ਨਮਕ ਸੀ, ਉਹ ਆਪਾਂ ਮਿਰਚਾਂ ਤੇ ਨਿੰਬੂ ਦੇ ਉੱਪਰ ਹੀ ਭੁੱਕ ਦਿੱਤਾ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਸਿਰਕਾ ਲੈਣਾ। ਸਿਰਕਾ ਜਿਹੜਾ ਆਪਾਂ ਚਮਚੇ ਨਾਲ ਮਿਣ ਕੇ ਹੀ ਪਾਉਣਾ, ਕਿਉਂਕਿ ਇਹਦੇ ਵਿੱਚ ਪਹਿਲਾਂ ਹੀ ਨਿੰਬੂ ਹੈ। ਸਿਰਕੇ ਦੇ ਆਪਾਂ ਸਿਰਫ 2 ਹੀ ਚਮਚੇ ਪਾਉਣੇ ਆ ਅਚਾਰ ਦੇ ਉੱਪਰ, ਜਿਹੜਾ ਆਪਣਾ ਅਚਾਰ ਨਾ ਖਰਾਬ ਹੋਵੇ। ਜਾਂ ਹੋਰ ਜੇ ਕਾਸੇ ਦਾ ਅਚਾਰ ਹੈ ਤਾਂ ਆਪਾਂ ਉਹਦੇ 'ਚ ਸਿਰਕਾ ਵੱਧ ਪਾ ਸਕਦੇ ਹਾਂ, ਪਰ ਨਿੰਬੂ ਦਾ ਹੋਣ ਕਰਕੇ ਇਹਦੇ 'ਚ ਆਪਾਂ ਸਿਰਕਾ 2 ਹੀ ਚਮਚੇ ਪਾਵਾਂਗੇ। ਸਿਰਕਾ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਢੱਕ ਕੇ ਰੱਖ ਦੇਣਾ ਇਸ ਤਰ੍ਹਾਂ ਡੱਬੇ ਨੂੰ ਬੰਦ ਕਰਕੇ, ਤੇ ਡੱਬੇ ਨੂੰ ਇੱਕ ਜਗ੍ਹਾ ਟਿਕਾ ਕੇ ਰੱਖ ਦੇਣਾ। 20-25 ਦਿਨ ਇਹਨੂੰ ਹਿਲਾਉਣਾ ਨਹੀਂ। ਜਦੋਂ 20-25 ਦਿਨਾਂ ਬਾਅਦ ਦੇਖੋਗੇ ਤੁਸੀਂ ਆਪਣਾ ਅਚਾਰ ਬਣ ਕੇ ਬਹੁਤ ਹੀ ਸੋਹਣਾ ਤਿਆਰ ਹੋਊਗਾ। ਹਾਂਜੀ, ਜਿਹੜਾ ਆਪਾਂ ਤੁਹਾਨੂੰ ਅਚਾਰ ਪਾਉਣ ਦੀ ਇਹ ਵਿਧੀ ਦੱਸ ਦਿੰਨੇ ਵੀ ਕੀ ਵਿਧੀ ਹੈ, ਕੀ ਸਮਾਨ ਪਿਆ। ਆਪਾਂ 1 ਕਿਲੋ ਮਿਰਚਾਂ ਲੈਣੀਆਂ, ਅੱਧਾ ਕਿਲੋ ਨਿੰਬੂ ਲੈਣੇ ਆ, ਤੇ ਜਿਹੜੀਆਂ ਮਿਰਚਾਂ ਆਪਾਂ ਉਹ ਧੋ ਲੈਣੀਆਂ ਬਾਜ਼ਾਰੋਂ ਲਿਆ ਕੇ, ਤੇ ਜਿਹੜੇ ਨਿੰਬੂ ਹੈ ਉਹਨਾਂ ਨੂੰ ਰਾਤ ਭਰ ਭਿਉਂ ਕੇ ਸੁਬਾਹ ਪਾਣੀ ਚੋਂ ਕੱਢ ਕੇ ਸੁਕਾ ਲੈਣੇ। ਨਿੰਬੂਆਂ 'ਚ ਤੇ ਮਿਰਚਾਂ 'ਚ ਤੁਸੀਂ ਕੱਟ ਪਾ ਲੈਣੇ। ਉਸ ਤੋਂ ਬਾਅਦ ਕੀ ਕਰਨਾ, 50 ਗ੍ਰਾਮ ਰਾਈ ਲੈਣੀ ਹੈ, 50 ਗ੍ਰਾਮ ਮੇਥੇ ਲੈਣੇ ਆ ਸੁੱਕੇ। ਉਸ ਤੋਂ ਬਾਅਦ ਅੱਧੀ ਕੌਲੀ ਆਪਾਂ ਹਲਦੀ ਦੀ ਲਈ ਹੈ ਤੇ ਅੱਧੀ ਕੌਲੀ ਆਪਾਂ ਲਈ ਹੈ ਨੂਨ ਦੀ। ਤੁਸੀਂ ਡੱਬੇ ਵਾਲਾ ਮਸਾਲਾ ਨਹੀਂ ਪਾਉਣਾ, ਇਸ ਮਸਾਲੇ ਨਾਲ ਜਿਹੜਾ ਤੁਹਾਡਾ ਅਚਾਰ ਹੈ 20-25 ਦਿਨਾਂ 'ਚ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਊਗਾ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ? ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਪੇਜ ਨੂੰ ਫੋਲੋ ਕਰਨਾ।